ਜਿਹੜੀਆਂ ਗਲਤੀਆਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਗਲਤੀਆਂ ਕਰਕੇ ਸਾਨੂੰ ਮਾਫ਼ ਨਹੀਂ ਕੀਤਾ ਲੀਡਰਸ਼ਿਪ ਨੂੰ ਪੰਜਾਬ ਦੀ ਸੰਗਤ ਨੇ 2 ਦਸੰਬਰ ਨੂੰ ਦੁਨੀਆਂ ਦੇ ਵਿੱਚ ਬੈਠੇ ਕੱਲੇ ਸਿੱਖਾਂ ਦੇ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤਾ ਕਿ ਜਿਹਦੇ ਸਾਹਮਣੇ ਵੱਡੇ-ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨਿਆਂ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਸਾਡੇ ਜਥੇਦਰ ਸਹਿਬਾਨ ਦੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤਿੰਨ ਜਥੇਦਰ ਸਹਿਬਾਨ ਨੂੰ ਧੱਕੇ ਨਾਲ ਲਾ ਦਿੱਤਾ ਗਿਆ ਤੇ ਸਮੁੱਚੇ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਮੇਰੇ ਲੀਡਰਸ਼ਿਪ ਨਾ ਮੇਰੀ ਬੜੀ ਨੇੜਤਾ ਰਹੀ ਆ ਬੜੀ ਇਮਾਨਦਾਰੀ ਨਾਲ ਮੈਂ ਆਪਦੇ ਇਲਾਕੇ 'ਚ ਕੰਮ ਕੀਤਾ ਚੇਅਰਮੈਨ ਹੁੰਦੇ ਆ ਵੀ ਐਮਐਲਏ ਹੁੰਦੇ ਆ ਵੀ ਲੇਕਿਨ 2015 ਤੋਂ ਬਾਅਦ ਜਦੋਂ ਗੁਰੂ ਗ੍ਰਾਸ ਗਰੰਥ ਸਾਹਿਬ ਦੀ ਬੇਅਦਬੀ ਹੋਈ ਉਸ ਤੋਂ ਬਾਅਦ ਦੇਰੇ ਨੂੰ ਮਾਫੀ ਦਿੱਤੀ ਗਈ ਸਾਡੇ ਦੋ ਨੌਜਵਾਨ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ ਉਸ ਸਮੇਂ ਤੋਂ ਜਿਹੜਾ ਰੋਸ ਸੀ ਕੌਮ ਦੇ ਵਿੱਚ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਠੀਕਾ ਜਿਹੜੇ ਪਾਰਟੀ ਵਿੱਚ ਅਸੀਂ ਕੰਮ ਕਰ ਰਹੇ ਸੀ ਅਸੀਂ ਰੋਸ ਸਾਡੇ ਵੀ ਮਨਾਂ ਵਿੱਚ ਸੀ ਲੇਕਿਨ ਅਸੀਂ ਫੇਰ ਵੀ ਡਿਸਪਲਨ ਦੇ ਵਿੱਚ ਰਹੇ ਪਾਰਟੀ ਦੇ ਵਿੱਚ ਗੱਲਾਂ ਕੀਤੀਆਂ ਕਿ ਇਹ ਗਲਤ ਹੋ ਰਿਹਾ ਸਾਡੇ ਮੰਨ ਨਹੀਂ ਗਈ ਨਤੀਜੇ ਪਾਰਟੀ ਨੂੰ ਭੁਗਤਨੇ ਪਏ 17 ਦੇ ਵਿੱਚ ਵੀ 19 ਦੇ ਵਿੱਚ ਵੀ 22 ਦੇ ਵਿੱਚ ਵੀ 24 ਦੇ ਵਿੱਚ ਵੀ ਹਰੇਕ ਵਰਕਰ ਨੇ ਜੋ ਸਾਨੂੰ ਜ਼ਮੀਨੀ ਹਕੀਕਤ ਦੱਸੀ ਅਸੀਂ ਉਹ ਲਿਖ ਕੇ ਪ੍ਰਧਾਨ ਜੀ ਤੱਕ ਪਹੁੰਚਾਈ ਅਸੀਂ ਜਾ ਕੇ ਦੱਸਿਆ ਕਿ ਵਰਕਰ ਨਾਰਾਜ਼ ਆ ਲੋਕ ਨਾਰਾਜ਼ ਹੁੰਦੇ ਆ ਵਰਕਰ ਮਨਾ ਲੈਂਦਾ ਲੇਕਿਨ ਜਦੋਂ ਵਰਕਰ ਹੀ ਨਾਰਾਜ਼ ਹੋਵੇ ਤਾਂ ਲੋਕਾਂ ਨੂੰ ਕਿਹਨੇ ਮਨਾਉਣਾ ਵਰਕਰ ਸਾਡੀਆਂ ਨੀਤੀਆਂ ਤੋਂ ਨਾਰਾਜ਼ ਆ ਵਰਕਰ ਚਾਹੁੰਦਾ ਕਿ ਲੀਡਰਸ਼ਿਪ ਅਸਤੀਫਾ ਦੇ ਕੇ ਅਕਾਲ ਤਖ਼ਤ ਸਾਹਿਬ ਤੇ ਗਲਤੀ ਮੰਨ ਕੇ ਕੁਝ ਸਮੇਂ ਲਈ ਪਿੱਛੇ ਹਟ ਜਾਵੇ ਚਾਹੇ ਕੋਈ 5 ਮੈਂਬਰੀ ਕਮੇਟੀ ਚਾਹੇ ਕੋਈ ਪ੍ਰੈਜ਼ੀਡੀਅਮ ਬਣਾ ਦਿਓ ਲੇਕਿਨ ਸਾਡੀ ਗੱਲ ਮੰਨੀ ਨਹੀਂ ਗਈ ਜਵਾਬ ਮਿਲਿਆ ਕਿ ਇਹ ਇੱਕ 1 ਮੈਨ ਸ਼ੋਅ ਆ ਸਾਡੀ ਪਾਰਟੀ ਆ ਤੁਸੀਂ ਸਾਨੂੰ ਕੋਈ ਸਲਾਹ ਨਹੀਂ ਦੇ ਸਕਦੇ ਤੁਸੀਂ ਕੰਮ ਕਰਨਾ ਕਿ ਨਹੀਂ ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਦੀ ਗੱਲ ਆ ਮੈਂ ਫੈਸਲਾ ਕਰ ਲਿਆ ਸੀ ਬੇਸ਼ੱਕ ਮੈਂ ਸਿਟਿੰਗ ਐਮ ਐਲ اے ਸੀ ਕਿ ਮੈਂ ਆਪਦੀ ਟਰਨ ਪੂਰੀ ਕਰੂੰਗਾ ਲੇਕਿਨ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਕਿਉਂਕਿ ਇਹ ਪਾਰਟੀ ਪੰਥ ਦੀ ਪਾਰਟੀ ਆ ਸਿੱਖਾਂ ਦੀ ਇੱਕ ਨਮਾਇੰਦਾ ਜੱਥੇਬੰਦੀ ਆ ਹਰ ਪੰਜਾਬੀ ਇਸ ਪਾਰਟ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ ਉਹਦੇ ਨਮਾਇੰਦੇ ਬਹੁਤ ਚੰਗੇ ਕਿਰਦਾਰ ਵਾਲੇ ਆਗੂ ਹੋਣੇ ਚਾਹੀਦੇ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ ਚاہے ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚاہے ਸ਼੍ਰੋਮਣੀ ਅਕਾਲੀ ਦਲ ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨੀ ਮੈਂ ਸਮਝਦਾ ਕਿ ਇਹ ਸਾਡਾ ਬਹੁਤ ਵੱਡਾ ਇੱਕ ਫਰਜ਼ ਆ ਕਿਉਂਕਿ ਵਿਅਕਤੀ ਵਿਸ਼ੇਸ਼ ਕੋਈ ਵੀ ਨਾ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ ਸੋ ਇਹੀ ਸਾਡੀ ਲੜਾਈ ਆ ਕਿ ਅਸੀਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਕਰਨੀ ਆ ਮੈਂ ਇੱਕ ਦੋ ਜਕਾਰੇ ਬੁਲਾਉਣੇ ਨੇ ਸਭ ਤੋਂ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਬਣਾਈ ਗਈ ਆ ਆਪਾਂ ਸਾਰਿਆਂ ਨੇ ਦੋਨੋਂ ਹੱਥ ਖੜੇ ਕਰਕੇ ਦੇ ਵਿੱਚ ਆਪਣਾ ਭਰੋਸਾ ਪ੍ਰਗਟ ਕਰਨਾ ਅਤੇ ਜੋ ਭਰਤੀ ਆ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ਾਟੰ ਪਾਰਦਰਸ਼ਤਾ ਦੇ ਨਾਲ ਇਹ ਭਰਤੀ ਕਰਨੀ ਆ ਮੈਂ ਜਕਾਰਾ ਬੁਲਾਉਣਾ ਬੋਲੇ ਸੋ ਨਿਹਾਲ ਸੋ ਮੈਂ ਧੰਨਵਾਦ ਕਰਦਾ ਇਸ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਬਹੁਤ ਲੰਬੇ ਸਮੇਂ ਤੋਂ ਬੈਠ ਕੇ ਸਮੁੱਚੀ ਲੀਡਰਸ਼ਿਪ ਦੀਆਂ ਵਿਚਾਰਾਂ ਸੁਣ ਰਹੇ ਹੋ ਅੱਜ ਅਸੀਂ ਸਾਰੇ ਇੱਕ ਬਹੁਤ ਹੀ ਮੈਂ ਸਮਝਦਾ ਕਿ ਗੰਭੀਰ ਜੋ ਸਾਡਾ ਪੰਥਕ ਮਸਲਾ ਹੈ ਉਹਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕਰਨ ਲਈ ਇਕੱਠੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮੈਂਦਾ ਜਥੇਬੰਦੀ ਹੈ 1920 ਦੇ ਵਿੱਚ ਇਹ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਣ ਦੇ ਵਿੱਚ ਆਈ ਜਿਸ ਦਾ ਮੁੱਖ ਮਕਸਦ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਸਿੱਖ ਪੰਥ ਦੇ ਮਸਲਿਆਂ ਦੀ ਰਾਖੀ ਕਰਨੀ ਸੀ ਸਾਡੇ ਬੜੇ ਮਹਾਨ ਆਗੂਆਂ ਨੇ ਇਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਬਾਬਾ ਖੜਕ ਸਿੰਘ ਜੀ ਜਥੇਦਾਰ ਮੌਣ ਸਿੰਘ ਜੀ ਤੋੜ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਤੋੜਾ ਸਾਹਿਬ ਬੜੇ ਮਹਾਨ ਆਗੂਆਂ ਨੇ ਇਸ ਪੰਥ ਦੀ ਚੜ੍ਹਦੀ ਕਲਾ ਦੇ ਲਈ ਬੜੀ ਤਨਦੇਹੀ ਤੇ ਨਾਲ ਬੜੀ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਈ ਅਤੇ ਮਹਾਨ ਕੁਰਬਾਨੀਆਂ ਪੰਥ ਦੇ ਲਈ ਉਹਨਾਂ ਨੇ ਦਿੱਤੀਆਂ ਲੰਬਾ ਸਮਾਂ ਸਾਡੀ ਲੀਡਰਸ਼ਿਪ ਨੇ ਪੰਜਾਬ ਦੇ ਹੱਕਾਂ ਦੇ ਲਈ ਜੇਲਾਂ ਦੇ ਵਿੱਚ گزارਿਆ ਬੜਾ ਲੰਮਾ ਸਮਾਂ ਇਸ ਸੰਸਥਾ ਨੇ ਸਾਡੇ ਪੰਥ ਦੀ ਅਗਵਾਈ ਕੀਤੀ ਲੇਕਿਨ ਪਿਛਲੇ ਕੁ ਸਮੇਂ ਤੋਂ ਲੋਕਾਂ ਤੇ ਲੋਕਾਂ ਦਾ ਵਿਸ਼ਵਾਸ ਇਸ ਸੰਸਥਾ ਕੋ 와 ਚੁੱਕੀ ਆ ਉਸ ਦੇ ਕਾਰਨ ਕੀ ਨੇ ਕਿ ਜਿਹੜੀਆਂ ਗਲਤੀਆਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਗਲਤੀਆਂ ਕਰਕੇ ਸਾਨੂੰ ਮਾਫ ਨਹੀਂ ਕੀਤਾ ਲੀਡਰਸ਼ਿਪ ਨੂੰ ਪੰਜਾਬ ਦੀ ਸੰਗਤ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੀਡਰਸ਼ਿਪ ਪੇਸ਼ ਹੋਈ ਅਤੇ ਆਪਣੀਆਂ ਗਲਤੀਆਂ ਮੰਨੀਆਂ ਸਜ਼ਾ ਵੀ ਲੱਗੀ ਸਜ਼ਾ ਵੀ ਭੁਗਤੀ ਲੇਕਿਨ ਉਸ ਤੋਂ ਬਾਅਦ ਫਿਰ ਉਸ ਤੋਂ ਵੱਡੀਆਂ ਗਲਤੀਆਂ ਕੀਤੀਆਂ ਗਈਆਂ ਇੱਕ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ ਜੇਕਰ ਇਸ ਕਮੇਟੀ ਤੋਂ ਭਰਤੀ ਕਰਵਾ ਲਈ ਜਾਂਦੀ ਤਾਂ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪਰ ਮਜ਼ਬੂਤ ਹੋਣਾ ਸੀ ਪ੍ਰਧਾਨ ਡੈਲੀਗੇਟਾਂ ਨੇ ਚੁਣਨਾ ਸੀ ਕੋਈ ਵੀ ਪ੍ਰਧਾਨ ਬਣ ਸਕਦਾ ਸੀ ਲੇਕਿਨ ਲੀਡਰਸ਼ਿਪ ਨਹੀਂ ਚਾਹੁੰਦੀ ਸੀ ਕਿ ਪਾਰਦਰਸ਼ੀ ਭਰਤੀ ਹੋਵੇ ਕਿ ਹਰ ਇੱਕ ਪੰਜਾਬੀ ਹਰ ਇੱਕ ਸਿੱਖ ਜਿਹੜਾ ਸਾਡੇ ਤੋਂ ਟੁੱਟ ਗਿਆ ਸੀ ਸਾਡੇ ਤੋਂ ਦੂਰ ਚਲੇ ਗਿਆ ਸੀ ਉਹ ਇਸ ਭਰਤੀ ਦੇ ਵਿੱਚ ਮੈਂਬਰ ਬਣੇ ਤਾਂ ਉਹਨਾਂ ਨੇ ਲੀਡਰਸ਼ਿਪ ਨੇ ਯਾਤਨੀ ਦਿੱਤੀ ਕਿ ਇਹ ਭਰਤੀ ਕਮੇਟੀ ਆ ਜਿਹੜੀ ਕੰਮ ਕਰੂਗੀ 타임 인에 미팅 ਨਹੀਂ ਹੋਈ ਫਿਰ ਮੀਟਿੰਗ ਹੋਈ ਧਾਮੀਤ ਸਾਹਿਬ ਨੇ ਮੀਟਿੰਗ ਬੁਲਾਈ ਅਤੇ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਦਿਨਾਂ ਦੇ ਵਿੱਚ এসਡੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਭਰਤੀ ਸ਼ੁਰੂ ਕਰਾਂਗੇ ਲੇਕਿਨ ਉਹਨਾਂ ਨੇ ਇਸ ਕਮੇਟੀ ਤੋਂ ਵੀ ਸਿਵਾ ਦਿੱਤਾ ਪਡੁੰਗਰ ਸਾਹਿਬ ਨੇ ਸਿਵਾ ਦਿੱਤਾ ਪੰਜ ਰਹਿ ਗਏ ਅਸੀਂ ਤਕਰੀਬਨ 3.5 ਕਰੋੜ ਦੀ ਬਵਾਦੀ ਆ ਸਖਾਂ ਦੀ ਉਦੇ ਵਿੱਚੋਂ 7 ਮੈਂਬਰ ਚੁਣੇ ਗਏ ਸੀ ਅਕਾਲ ਤਖਤ ਸਾਹਿਬ ਵੱਲੋਂ ਸੱਤਾਂ ਦੇ ਵਿੱਚੋਂ 5 ਰਹਿ ਗਏ ਜੇ ਵਿੱਚ 5 ਵੀ ਅਕਾਲ ਤਖਤ ਦਾ ਹੁਕਮ ਨਾ ਮੰਨਦੇ ਉਹ ਵੀ ਅੱਜ ਕੌਮ ਨਾਲ ਨਾ ਖੜਦੇ ਤਾਂ ਦੱਸੋ ਫਿਰ ਕੀ ਹੁੰਦਾ ਸੋ ਅਸੀਂ ਫੈਸਲਾ ਲਿਆ ਪੰਜਾਂ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਾਂਗੇ ਅਤੇ ਪਾਰਦਰਸ਼ੀ ਢੰਗ ਦੇ ਨਾਲ ਇਹ ਭਰਤੀ ਸ਼ੁਰੂ ਕਰਾਂਗੇ ਅਤੇ Shri ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਗਿਆ ਜਿਸ ਦਿਨ ਦਾ ਕੰਮ ਸ਼ੁਰੂ ਹੋਇਆ ਇਹ ਮੁਹਿੰਮ ਸ਼ੁਰੂ ਹੋਈ ਆ ਇਹ ਮੁਹਿੰਮ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ ਸਭ ਤੋਂ ਪਹਿਲਾਂ ਮਲੇਰ ਕੋਟੜਾ ਉਸ ਤੋਂ ਬਾਅਦ ਜਲੰਧਰ ਫਿਰ ਸੰਗਰੂਰ ਫਿਰ ਪਟਿਆਲਾ ਉਸ ਤੋਂ ਬਾਅਦ ਕੱਲ ਪਰਸੋ ਸਾਡੀ ਸਮਰਾਲੇ ਇੱਕ ਹਲਕੇ ਦੀ ਮੀਟਿੰਗ ਸੀ ਜਿੱਥੇ ਹਜ਼ਾਰਾਂ ਹੀ ਵਰਕਰ ਪਹੁੰਚੇ ਅਤੇ ਅੱਜ ਗੁਰਦਾਸਪੁਰ ਦੇ ਵਿੱਚ ਜੋ ਮੈਂ ਸਮਝਦਾ ਕਿ ਪੰਥ ਦਾ ਗੜਾ ਇਲਾਕਾ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਪਣੇ ਕੰਮ-ਕਾਰ ਛੱਡ ਕੇ ਇਸ ਭਰਤੀ ਮਹਿਮ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਰੇ ਪਹੁੰਚੇ ਹੋ ਬਹੁਤ ਵੱਡਾ ਉਤਸ਼ਾਹ ਬਹੁਤ ਵੱਡਾ ਹੁਲਾਰਾ ਬਹੁਤ ਵੱਡਾ ਸਹਿਯੋਗ ਲੋਕਾਂ ਦਾ ਮਿਲ ਰਿਹਾ ਲੇਕਿਨ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਕਿ ਮਨਕਮੇ ਇਸ ਲਹਿਰ ਨੂੰ ਰੋਕਿਆ ਜਾ ਸਕੇ ਲੇਕਿਨ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਲਹਿਰ ਚੱਲੀ ਆ ਉਸ ਨੂੰ ਕੋਈ ਰੋਕ ਨਹੀਂ ਸਕਿਆ ਦੇਖੋ ਸਾਡਾ ਕੋਈ ਨਿੱਜੀ ਸਵਾਰਥ ਨਹੀਂ ਮੇਰੇ ਲੀਡਰਸ਼ਿਪ ਨਾ ਮੇਰੀ ਬੜੀ ਨੇੜਤਾ ਰਹੀ ਆ ਬੜੀ ਇਮਾਨਦਾਰੀ ਨਾਲ ਮੈਂ ਆਪਦੇ ਇਲਾਕੇ ਚ ਕੰਮ ਕੀਤਾ ਚੇਅਰਮੈਨ ਹੁੰਦੇ ਆ ਵੀ ਐਮਐਲਏ ਹੁੰਦੇ ਆ ਵੀ ਲੇਕਿਨ 2015 ਤੋਂ ਬਾਅਦ ਜਦੋਂ ਗੁਰੂਗ੍ਰਾਸ ਗਰੰਥ ਸਾਹਿਬ ਦੀ ਬੇਅਦਬੀ ਹੋਈ ਉਸ ਤੋਂ ਬਾਅਦ ਦੇਰੇ ਨੂੰ ਮਾਫੀ ਦਿੱਤੀ ਗਈ ਸਾਡੇ ਦੋ ਨੌਜਵਾਨ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ ਉਸ ਸਮੇਂ ਤੋਂ ਜਿਹੜਾ ਰੋਸ ਸੀ ਕੌਮ ਦੇ ਵਿੱਚ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਠੀਕਾ ਜਿਹੜੇ ਪਾਰਟੀ ਵਿੱਚ ਅਸੀਂ ਕੰਮ ਕਰ ਰਹੇ ਸੀ ਅਸੀਂ ਰੋਸ ਸਾਡੇ ਵੀ ਮਨਾਂ ਵਿੱਚ ਸੀ ਲੇਕਿਨ ਅਸੀਂ ਫੇਰ ਵੀ ਡਿਸਪਲਨ ਦੇ ਵਿੱਚ ਰਹੇ ਪਾਰਟੀ ਦੇ ਵਿੱਚ ਗੱਲਾਂ ਕੀਤੀਆਂ ਕਿ ਇਹ ਗਲਤ ਹੋ ਰਿਹਾ ਸਾਡੀ ਮੰਨ ਨਹੀਂ ਗਈ ਨਤੀਜੇ ਪਾਰਟੀ ਨੂੰ ਭੁਗਤਨੇ ਪਏ 17 ਦੇ ਵਿੱਚ ਵੀ 19 ਦੇ ਵਿੱਚ ਵੀ 22 ਦੇ ਵਿੱਚ ਵੀ 24 ਦੇ ਵਿੱਚ ਵੀ 22 ਦੇ ਵਿੱਚ ਜਦੋਂ ਚੁੰਦਾ ਕਮੇਟੀ ਬਣੀ ਇਹ ਕਮੇਟੀ ਪੰਜਾਬ ਦੇ ਹਰ ਹਲਕੇ ਦੇ ਵਿੱਚ ਗਈ ਤਾਂ ਸਾਨੂੰ ਜੋ ਫੀਡਬੈਕ ਮਿਲਿਆ ਵਰਕਰਾਂ ਤੋਂ ਪਤਾ ਤਾਂ ਸੀ ਲੇਕਿਨ ਫਿਰ ਵੀ ਹਰੇਕ ਵਰਕਰ ਨੇ ਜੋ ਸਾਨੂੰ ਜ਼ਮੀਨੀ ਹਕੀਕਤ ਦੱਸੀ ਅਸੀਂ ਉਹ ਲਿਖ ਕੇ ਪ੍ਰਧਾਨ ਜੀ ਤੱਕ ਪਹੁੰਚਾਈ ਅਸੀਂ ਜਾ ਕੇ ਦੱਸਿਆ ਕਿ ਵਰਕਰ ਨਰਾਜ ਆ ਲੋਕ ਨਰਾਜ ਹੁੰਦੇ ਆ ਵਰਕਰ ਮਨਾ ਲੈਂਦਾ ਲੇਕਿਨ ਜਦੋਂ ਵਰਕਰ ਹੀ ਨਰਾਜ ਹੋਵੇ ਤਾਂ ਲੋਕਾਂ ਨੂੰ ਕਿਹਨੇ ਮਨਾਉਣਾ ਵਰਕਰ ਸਾਡੀਆਂ ਨੀਤੀਆਂ ਤੋਂ ਨਰਾਜ ਆ ਵਰਕਰ ਚਾਹੁੰਦਾ ਕਿ ਲੀਡਰਸ਼ਿਪ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਕੁਝ ਸਮੇਂ ਲਈ ਪਿੱਛੇ हट ਜਾਵੇ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਚਾਹੇ ਕੋਈ ਪ੍ਰਸੀਡੀਅਮ ਬਣਾ ਦਿਓ ਲੇਕਿਨ ਸਾਡੀ ਗੱਲ ਮੰਨੀ ਨਹੀਂ ਗਈ ਜਵਾਬ ਮਿਲਿਆ ਕਿ ਇਹ ਇੱਕ ਵਨ ਮੈਨ ਸ਼ੋਅ ਆਏ ਸਾਡੀ ਪਾਰਟੀ ਆ ਤੁਸੀਂ ਸਾਨੂੰ ਕੋਈ ਸਲਾਹ ਨਹੀਂ ਦੇ ਸਕਦੇ ਤੁਸੀਂ ਕੰਮ ਕਰਨਾ ਕਿ ਨਹੀਂ ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਦੀ ਗੱਲ ਆ ਤਾਂ ਮੈਂ ਫੈਸਲਾ ਕਰ ਲਿਆ ਸੀ ਬੇਸ਼ੱਕ ਮੈਂ ਸਿਟਿੰਗ ਐਮ ਐਲ ਏ ਸੀ ਕਿ ਮੈਂ ਆਪਣੀ ਟਰਮ ਪੂਰੀ ਕਰੂੰਗਾ ਲੇਕਿਨ ਇਸ ਲੀਡਰਸ਼ਿਪ ਦੀ ਗਵਾਈ ਚ ਕੰਮ ਨਹੀਂ ਕਰਨਾ ਕਿਉਂਕਿ ਇਹ ਪਾਰਟੀ ਪੰਥ ਦੀ ਪਾਰਟੀ ਆ ਸਿੱਖਾਂ ਦੀ ਇੱਕ ਨਮਾਇੰਦਾ ਜਥੇਬੰਦੀ ਆ ਹਰ ਪੰਜਾਬੀ ਇਸ ਪਾਰਟੀ ਨਾਲ ਜੁੜਿਆ ਹੋਇਆ ਕੋਣੇ 3 ਸਾਲ ਪਹਿਲਾਂ ਮੈਂ ਫੈਸਲਾ ਲੈ ਲਿਆ ਕਿ ਕੰਮ ਨਹੀਂ ਕਰਨਾ ਤੇ ਨਾ ਕਿਸੇ ਹੋਰ ਪਾਰਟੀ ਜਾਣਾ ਮੇਰੇ ਕੋਲ ਇੱਕੋ ਇੱਕ ਰਸਤਾ ਸੀ ਕਿ ਮੈਂ ਰਾਜਨੀਤੀ ਤੋਂ ਲਾਂਭੇ ਹੋ ਜਾ ਕਿਉਂਕਿ ਨਾਲ ਰਹੇ ਸੀਗੇ ਮੈਂ ਨਹੀਂ ਚਾਹੁੰਦਾ ਸੀ ਕਿ ਜਿਹਦੇ ਨਾਲ ਰਹੀ ਉਹਦਾ ਵਿਰੋਧ ਕੀਤਾ ਜਾਵੇ ਜਿਸ ਸਮੇਂ ਸਾਰੀ ਲੀਡਰਸ਼ਿਪ ਬੈਠੀ ਆ ਜਦੋਂ ਸੁਧਾਰ ਲਹਿਰ ਬਣੀ ਉਹ ਸਮੇਂ ਵੀ ਮੇਰੇ ਕੋਲੇ ਆਏ ਤਾਂ ਮੇਰਾ ਮਨ ਨਹੀਂ ਸੀ ਕਿ ਇੱਥੇ ਕੰਮ ਕੀਤਾ ਜਿਸ ਪਾਰਟੀ ਦੇ ਵਿੱਚ ਵਿਰੋਧ ਜਾਣਾ ਨਹੀਂ ਤੇ ਲੇਕਿਨ ਜਦੋਂ ਕਾਲ ਤੱਕ ਸਾਹਿਬ ਤੋਂ ਹੁਕਮ ਆਇਆ ਕਮੇਟੀ ਬਣੀ ਫਿਰ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਸ਼ੁਰੂ ਕਰਨ ਤਾਂ ਉਹਨਾਂ ਦੇ ਆਦੇਸ਼ ਨੂੰ ਮੰਨ ਕੇ ਇਹ ਕਾਰਜ ਜਿਹੜਾ ਸ਼ੁਰੂ ਕੀਤਾ ਕੋਈ ਸਾਡਾ ਨਿੱਜੀ ਸਵਾਰਥ ਨਹੀਂ ਕਿਸੇ ਚੀਜ਼ ਦਾ ਲਾਲਚ ਨਹੀਂ ਗੁਰੂ ਸਾਹਿਬ ਦੀ ਬੜੀ ਮਿਹਰ ਆ ਅਸੀਂ ਚਾਹੁੰਦੇ ਆ ਵੀ ਜੇ ਦੀ ਪੰਥ ਦੀ ਇਹ ਨਮੈਂਦਾ ਚੱਥੇ ਬੰਦੀ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਤਕੜੀ ਹੋਵੇ ਸਹੀ ਢੰਗ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਆਪਣੀਆਂ ਸਿਵੇਵਾ ਨਿਭਾਵੇ ਕਿਉਂਕਿ ਅੱਜ ਸਿੱਖ ਆ ਜਿਹੜਾ ਦੇਸ਼ ਦੇ ਨਈ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ ਵਿਦੇਸ਼ਾਂ ਦੇ ਵਿੱਚ ਜਾ ਕੇ ਬੜੀਆਂ ਸਾਡੇ ਸਿੱਖ ਪਰਿਵਾਰਾਂ ਨੇ ਸਿੱਖ ਭਰਾਵਾਂ ਨੇ ਮੱਲਾ ਮਾਰੀਆਂ ਨੇ ਲੇਕਿਨ ਅੱਜ ਇਸ ਪੰਜਾਬ ਦੀ ਧਰਤੀ ਜਿੱਥੇ ਸਿੱਖ ਅਸੀਂ ਬਹੁ ਗਿਣਤੀ ਵਿੱਚ ਰਹਿ ਰਹੇ ਹਾਂ ਅੱਜ ਤੱਕ ਬੇਸ਼ੱਕ ਸਾਡੀ ਗਿਣਤੀ ਘਟਦੀ ਜਾ ਰਹੀ ਆ ਲੇਕਿਨ ਅੱਜ ਇਸ ਪੰਜਾਬ ਦੀ ਇਸ ਧਰਤੀ ਤੇ ਅੱਜ ਅਸੀਂ ਅੱਜ ਰਾਜਨੀਤਿਕ ਤੌਰ ਤੇ ਅਸੀਂ ਬੜੇ ਕਮਜ਼ੋਰ ਹੋ ਚੁੱਕੇ ਹਾਂ ਸਾਡੇ ਜਿਹੜੇ ਮਸਲੇ ਨੇ ਜਿਹੜੇ ਸਾਡੇ 75 80 ਸਾਲ ਦੇ ਮਸਲੇ ਦੇਸ਼ ਨੂੰ ਯਾਦ ਕਰਾਉਣ ਦੇ ਵਿੱਚ ਜੋ ਅਸੀਂ ਕੁਰਬਾਨੀਆਂ ਦਿੱਤੀਆਂ ਸਾਡੇ ਨਾਲ ਵਾਦੇ ਹੋਏ ਕੇਂਦਰ ਦੀਆਂ ਸਰਕਾਰਾਂ ਵੱਲੋਂ ਲੇਕਿਨ ਉਹ ਅੱਜ ਤੱਕ ਉਹ ਵਾਦੇ ਪੂਰੇ ਨਹੀਂ ਹੋਏ ਚਾਹੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ ਚਾਹੇ ਅਸੀਂ ਪੰਜਾਬੀ ਬੋਲਦੇ ਲਾਕਿਆਂ ਦੀ ਗੱਲ ਕਰ ਲਈਏ ਚਾਹੇ ਅਸੀਂ ਪਾਣੀਆਂ ਦੀ ਗੱਲ ਕਰ ਲਈਏ ਇਹ ਮਸਲੇ ਸਾਡੇ ਅੱਜ ਤੱਕ ਹੱਲ ਨਹੀਂ ਹੋ ਸਕੇ ਚਾਹੇ ਬੰਦੀ ਸਿੰਘ ਸਾਡੇ ਸਜ਼ਾ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਚਾਹੇ ਕਿਸਾਨੀ ਦਾ ਮਸਲਾ ਇਹ ਮਸਲੇ ਕਿਵੇਂ ਹੱਲ ਹੋਣਗੇ ਕਿਉਂਕਿ ਸਾਡਾ ਤਾਂ ਵਜਨ ਹੀ ਨਹੀਂ ਰਿਹਾ ਅਸੀਂ ਰਾਜਨੀਤਿਕ ਤੌਰ ਤੇ ਇਨੇ ਕਮਜ਼ੋਰ ਹੋ ਗਏ ਕਿ ਸਾਡੀ ਸੁਣਵਾਈ ਨਹੀਂ ਜੇ ਅਸੀਂ ਇਹ ਮਸਲੇ ਹੱਲ ਕਰਾਉਣੇ ਨੇ ਤਾਂ ਲੋੜ ਅੱਜ ਸਾਨੂੰ ਇੱਕ ਮੁਠ ਹੋਣ ਦੀ ਇੱਕ ਜੁੱਟ ਹੋਣ ਦੀ ਉਹਦੇ ਲਈ ਸਾਨੂੰ ਆਪਦੇ ਨਿੱਜੀ ਜੋ ਵੀ ਮਫਾਦ ਨੇ ਉਹਨਾਂ ਨੂੰ ਤਿਆਗਣ ਦੀ ਲੋੜ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਦੀ ਪਾਰਟੀ ਨਹੀਂ ਪੰਥ ਦੀ ਪਾਰਟੀ ਆ ਸੋ ਇਹਦੇ ਵਿੱਚ ਪੰਥ ਦੇ ਭਲੇ ਦੇ ਲਈ ਉਹ ਲੀਡਰਸ਼ਿਪ ਜਿਹਦੇ ਵਿੱਚ ਤਿਆਗ ਸੇਵਾ ਤੇ ਕੁਰਬਾਨੀ ਦੀ ਭਾਵਨਾ ਹੋਵੇ ਜਿਸ ਤਰ੍ਹਾਂ ਸਾਡੇ ਪੁਰਾਣੇ ਲੀਡਰਾਂ ਦੇ ਵਿੱਚ ਸੀ ਉਹ ਕੋਈ ਚੌਧਰ ਲਈ ਸੰਸਦਾਂ ਵਿੱਚ ਕੰਮ ਨਹੀਂ ਕਰਦੇ ਸੀ ਉਹ ਸਿਰਫ ਸੇਵਾ ਦੀ ਭਾਵਨਾ ਦੇ ਨਾਲ ਕੁਰਬਾਨੀ ਦੀ ਭਾਵਨਾ ਦੇ ਨਾਲ ਪੰਥ ਅਤੇ ਕੌਮ ਦੇ ਪੰਜਾਬ ਦੇ ਹਿੱਤਾਂ ਦੇ ਲਈ ਸਾਡੀ ਲੀਡਰਸ਼ਿਪ ਲੜਾਈਆਂ ਲੜਦੀ ਰਹੀ ਆ ਸੋ ਇਸ ਲਈ ਅੱਜ ਫੇਰ ਲੋੜ ਆ ਤਿਆਗ ਵਾਲੀ ਲੀਡਰਸ਼ਿਪ ਦੀ ਸੋ ਸਾਡੀ ਜਿਹੜੀ ਇਹ ਸੇਵਾ ਲੱਗੀ ਆ ਅਸੀਂ ਪੂਰੀ ਤੰਦੇਹੀ ਦੇ ਨਾਲ ਪੂਰੀ ਇਮਾਨਦਾਰੀ ਦੇ ਨਾਲ ਇਹ ਸੇਵਾ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਲੇਕਿਨ ਲੋੜ ਆ ਤੁਹਾਡੇ ਸਹਿਯੋਗ ਦੀ ਤੁਸੀਂ ਬੜਾ ਸਾਥ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ ਮਾਝੇ ਨੇ ਹਮੇਸ਼ਾ ਹੀ ਇੱਥੋਂ ਬੜੀਆਂ ਅਕਾਲੀ ਦਲ ਨੇ ਵੱਡੀ ਗਿਣਤੀ ਫੀਟਾਂ ਜਿੱਤਦਾ ਰਿਹਾ ਅੱਜ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਵੀ ਸਾਡੀਆਂ ਗਲਤੀਆਂ ਕਰਕੇ ਸਰਕਾਰ ਬਣੀ ਆ 91 ਸੀਟਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਜੋ ਵਾਅਦੇ ਕੀਤੇ ਇਹਨਾਂ ਨੇ ਲੋਕਾਂ ਨਾਲ ਪੂਰੇ ਨਹੀਂ ਹੋਏ ਸਭ ਤੋਂ ਵੱਧ ਸਾਥ ਕਿਸਾਨੀ ਨੇ ਦਿੱਤਾ ਆਮ ਆਦਮੀ ਦਾ ਕਿਉਂਕਿ ਉਹ ਸਮੇਂ ਅੰਦੋਲਨ ਜਿਹੜਾ ਚੱਲ ਰਿਹਾ ਸੀਗਾ ਜਿਹੜੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਬਿਸ਼ੱਕ ਸਾਡੀ ਲੀਡਰਸ਼ਿਪ ਨੂੰ ਚਾਹੀਦਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਿਸਾਨਾਂ ਦੀ ਪੰਥ ਦੀ ਪਾਰਟੀ ਆ ਮਜ਼ਦੂਰਾਂ ਦੀ ਪਾਰਟੀ ਆ ਚਾਹੀਦਾ ਤਾਂ ਇਹ ਸੀ ਕਿ ਜਦੋਂ ਇਹ ਤਿੰਨ ਆਰਡੀਨੈਂਸ ਆਏ ਉਦੋਂ ਵੀ ਅਸੀਂ ਕੇਂਦਰ ਦੇ ਨਾਲ ਰابطਾ ਤੋੜ ਕੇ ਅਲਾਈਅੰਸ ਤੋੜ ਕੇ ਤਾਂ ਅਸੀਂ ਉਸ ਅੰਦੋਲਨ ਦੀ ਗਵਾਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਰਨੀ ਚਾਹੀਦੀ ਸੀ ਕਿਉਂਕਿ ਮੈਂ ਕਿਸਾਨੀ ਨਾਲ ਜੁੜਿਆ ਹੋਇਆ ਹਾਂ ਜਿਸ ਦਿਨ ਆਰਡੀਨੈਂਸ ਆਇਆ ਤੀਜੇ ਦਿਨੀ ਮੈਂ ਸਟੇਟਮੈਂਟ ਦਿੱਤੀ ਕਿ ਹਰ ਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਅਲਾਈਅੰਸ ਤੋੜ ਦੇਣਾ ਚਾਹੀਦਾ ਲੇਕਿਨ ਉਸ ਸਮੇਂ ਸਾਡੀ ਲੀਡਰਸ਼ਿਪ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਮੇਰੇ ਨਾਲ ਗੱਲ ਹੋਈ ਕਹਿੰਦੇ ਤੁਸੀਂ ਆਰਡੀਨੈਂਸ ਪੜ੍ਹੇ ਨੇ ਕਾਨੂੰਨ ਪੜ੍ਹੇ ਨੇ ਮੈਂ ਕਿਹਾ ਜੀ ਪੜ੍ਹਨ ਦੀ ਲੋੜ ਹੀ ਨਹੀਂ ਹਰੇਕ ਕਿਸਾਨ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਇੱਕ ਲਹਿਰ ਚੱਲ ਰਹੀ ਆ ਤੁਸੀਂ ਜ਼ਮੀਨੀ ਹਕੀਕਤ ਨੂੰ ਨਹੀਂ ਸਮਝ ਰਹੇ ਤਿੰਨ ਚਾਰ ਮਹੀਨੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੇ ਸੱਪ ਪ੍ਰਕਾਸ਼ ਸਿੰਘ ਬਾਦਲ ਜੀ ਜਿਨ੍ਹਾਂ ਨੂੰ ਲੋਕ ਕਿਸਾਨਾਂ ਦਾ ਲੀਡਰ ਮੰਨਦੇ ਸੀ ਉਹਨਾਂ ਤੋਂ ਵੀ ਬਿਆਨ ਦਿਵਾ ਦਿੱਤਾ ਲੇਕਿਨ ਜਦੋਂ ਲੱਗਿਆ ਕਿ ਲਹਿਰ ਬਹੁਤ ਤੇਜ਼ ਹੋ ਗਈ ਇਹ ਤਾਂ ਪੰਜਾਬ ਦੇ ਵਿੱਚ ਅਸੀਂ ਵੜ ਨਹੀਂ ਸਕਦੇ ਤਾਂ ਫਿਰ ਜਾ ਕੇ ਇਹਨਾਂ ਨੇ ਅਲਾਈਅੰਸ ਤੋੜਿਆ ਉਹੀ ਕਾਰਨ ਕਿ ਕਿਸਾਨਾਂ ਨੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਲੇਕਿਨ ਅੱਜ ਜੋ ਕੁਝ ਕਿਸਾਨਾਂ ਦੇ ਨਾਲ ਇਹ ਸਰਕਾਰ ਨੇ ਕੀਤਾ ਤੁਹਾਡੇ ਸਾਹਮਣੇ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਆ ਜਿਹੜੇ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਲਈ ਲੜ ਸਕਦੀ ਆ ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਉਹ ਕਦੇ ਵੀ ਸਾਡੀਆਂ ਨਹੀਂ ਹੋ ਸਕਦੀਆਂ ਉਹਨਾਂ ਦਾ ਮਕਸਦ ਸਿਰ ਪੰਜਾਬ ਨੂੰ ਲੁੱਟਣਾ ਸਿਰ ਪੰਜਾਬ ਤੇ ਰਾਜ ਕਰਨਾ ਸਾਡੇ ਐਨਆਰਆਈਆਂ ਤੋਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ ਲੇਕਿਨ ਕਦੇ ਵੀ ਪੰਜਾਬ ਨਾਲ ਨਹੀਂ ਖੜੇ ਨਾ ਖੜਨਾ ਕਾਂਗਰਸ ਸਾਡੀ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ ਕਦੇ ਵੀ ਸਿੱਖ ਭੁੱਲ ਨਹੀਂ ਸਕਦੇ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਸ਼੍ਰੀ ਕਲਤਕ ਸਾਬ ਨੂੰ ਢਾਇਆ ਗਿਆ 84 ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਜੀਵ ਗਾਂਧੀ ਦੇ ਇਸ਼ਾਰੇ ਤੇ ਹੋਇਆ ਸਿੱਖ ਕਦੇ ਭਲਾ ਨਹੀਂ ਸਕਦੇ ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਤਾਂ ਇਸ ਭਰਤੀ ਮਹਿੰਮ ਦੇ ਵਿੱਚ ਤੁਸੀਂ ਡਟ ਕੇ ਸਾਥ ਦਿਓ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਦੇ ਵਿੱਚ ਚੰਗੇ ਅਕਸ ਵਾਲੇ ਚੰਗੇ ਕਿਰਦਾਰ ਵਾਲੇ ਜਿਹੜੇ ਪੰਥਦਰਦੀ ਹੋਣ ਪੰਥ ਲਈ ਖੰਡਣ ਵਾਲੇ ਹੋਣ ਸੱਚ ਦੇ ਖੰਡਣ ਵਾਲੇ ਹੋਣ ਇਸ ਤਰ੍ਹਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਹ ਚੋਣਾਂ ਇੱਕ ਮੈਂ ਕਹਿੰਦਾ ਸਿੱਖ ਕੌਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ ਉਹਦੇ ਨੁਮਾਇੰਦੇ ਬਹੁਤ ਚੰਗੇ ਕਰਤਾਰ ਵਾਲੇ ਆਗੂ ਹੋਣੇ ਚਾਹੀਦੇ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਸ਼੍ਰੋਮਣੀ ਅਕਾਲੀ ਦਲ ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨੀ ਮੈਂ ਸਮਝਦਾ ਕਿ ਇਹ ਸਾਡਾ ਬਹੁਤ ਵੱਡਾ ਇੱਕ ਫਰਜ਼ ਆ ਕਿਉਂਕਿ ਵਿਅਕਤੀ ਵਿਸ਼ੇਸ਼ ਕੋਈ ਵੀ ਨਾ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ ਸੋ ਇਹੀ ਸਾਡੀ ਲੜਾਈ ਆ ਕਿ ਅਸੀਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਕਰਨੀ ਆ 2 ਦਸੰਬਰ ਨੂੰ ਦੁਨੀਆਂ ਦੇ ਵਿੱਚ ਬੈਠੇ ਕੱਲੇ ਸਿੱਖਾਂ ਦੇ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤਾ ਕਿ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨਾ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਸਾਡੇ ਜਥੇਦਾਰ ਸਹਿਬਾਨ ਦੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤਿੰਨ ਜਥੇਦਾਰ ਸਹਿਬਾਨ ਨੂੰ ੱੱਕੇ ਨਾਲ ਲਾ ਦਿੱਤਾ ਗਿਆ ਤੇ ਸਮੁੱਚੇ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਸੋ ਇਸ ਲਈ ਲੋੜ ਆ ਉਹਨਾਂ ਵਾਲੇ ਸਮੇਂ ਦੇ ਵਿੱਚ ਸਾਡੀ ਇਹਨਾਂ ਸੰਸਥਾਵਾਂ ਨੂੰ ਤਕੜਾ ਕਰਨ ਦੀ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਸਿਧਾਂਤ ਤੇ ਪੈਰਾ ਦੇਣ ਦੀ ਸੋ ਇਸ ਲਈ ਇਹ ਜਿਹੜੀ ਲੜਾਈ ਆ ਇਹ ਅਸੀਂ ਕੋਈ ਸਾਡੇ ਨਿੱਜੀ ਸਵਾਰਥ ਦੀ ਨਹੀਂ ਕਿਸੇ ਅਹੁਦੇ ਦੀ ਨਹੀਂ ਸਾਡੀ ਤਾਂ ਇੱਕ ਸੇਵਾ ਲੱਗੀ ਆ ਲਿਖਤੀ ਤੌਰ ਤੇ ਹੁਕਮਨਾਮਾ ਜਾਰੀ ਹੋਇਆ ਹੋਇਆ 2 ਦਸੰਬਰ ਦਾ ਜਿਹਦੇ ਕਰਕੇ ਅਸੀਂ ਇਹ ਮਹਿਮ ਸ਼ੁਰੂ ਕੀਤੀ ਆ ਉਸ ਤੋਂ ਬਾਅਦ ਆਦੇਸ਼ ਜਾਰੀ ਹੋਏ ਨੇ ਸਿੰਘ ਸਾਹਿਬ ਵੱਲੋਂ ਸੋ ਉਹਨਾਂ ਦੀ ਅਸੀਂ ਜੋ ਆਦੇਸ਼ਾਂ ਦੀ ਪਾਲਣਾ ਕਰ ਰਹੇ ਆ ਅਤੇ ਤੁਹਾਡਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਸੋ ਇਸ ਲਈ ਮੈਂ ਜਾ ਦੇ ਵਿਸਾਰ ਵਿੱਚ ਨਾ ਜਾਂਦਾ ਹੋਇਆ ਮੈਂ ਫਿਰ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ ਜੋ ਤੁਸੀਂ ਆਪਣਾ ਕੰਮ ਕਾਰ ਛੱਡ ਕੇ ਅੱਜ ਜਥੇਾਰ ਸੁੱਚਾ ਸਿੰਘ ਛੋਟੇਪੁਰਜੀ ਦੇ ਸੱਦੇ ਨੂੰ ਪ੍ਰਵਾਨ ਕਰਕੇ ਤੁਸੀਂ ਜੋ ਉਹਨਾਂ ਨੇ ਸੇਵਾ ਕੀਤੀ ਆ ਲੰਬਾ ਸਮਾਂ ਇਸ ਇਲਾਕੇ ਦੇ ਵਿੱਚ ਤੋਂ ਅੱਜ ਦਾ ਇਕੱਠ ਦੱਸਦਾ ਕਿ ਨਿਸ਼ਕਾਮ ਉਹਨਾਂ ਨੇ ਸੇਵਾ ਕੀਤੀ ਆ ਸੋ ਅੱਜ ਤੁਸੀਂ ਸਾਰੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਮੈਂ ਜਕਾਰਾ ਬੁਲਾਉਂਗਾ ਦੋਨੋਂ ਹੱਥ ਖੜੇ ਕਰਕੇ ਸਾਰਿਆਂ ਨੇ ਤੁਸੀਂ ਪੂਰੇ ਜੋਸ਼ ਦੇ ਨਾਲ ਜਵਾਬ ਦੇਣਾ ਤਾਂ ਜੋ ਇੱਕ ਮੈਸੇਜ ਆਵੇ ਸਮੁੱਚੇ ਪੰਜਾਬ ਦੇ ਵਿੱਚ ਕਿ ਅੱਜ ਸਮੁੱਚਾ ਪੰਥ ਜਿਹੜਾ ਉਹ ਲਾਂਬੰਦ ਹੋ ਰਿਹਾ ਅਤੇ ਇੱਕ ਅਕਾਲ ਤਖਤ ਸਾਹਿਬ ਦੇ ਹੱਕ ਦੇ ਵਿੱਚ ਇੱਕ ਲਹਿਰ ਸ਼ੁਰੂ ਹੋ ਰਹੀ ਆ ਬਲੇ ਸੋਨਹਾਲ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ